ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਇਹ ਅਰਦਾਸ ਕਰਦੇ ਹੋ ਵੀ ਮੈਂ ਆਪਣੇ ਕੁੜਮਾਂ ਤੋਂ ਕੋਈ ਵੀ ਦਾਜ ਦਹੇਜ ਨਹੀਂ ਲੈਣਾ, ਉਹ ਕੀ ਗੱਲਬਾਤ ਸੀ?
ਉੱਥੇ ਮੈਂ ਅਰਦਾਸ ਬੇਨਤੀ ਇਹ ਕੀਤੀ ਸੀ ਵੀ ਮੇਰੇ ਬੱਚਿਆਂ ਨੂੰ ਜੌਬ ਮਿਲ ਜਾਵੇ, ਮੇਰੇ ਦੋ ਬੇਟੇ ਨੇ, ਦੋਨਾਂ ਨੂੰ ਜੌਬ ਮਿਲ ਜਾਵੇ ਤੇ ਮੈਂ ਉਹਨਾਂ ਦੇ ਸਹੁਰਿਆਂ ਤੋਂ ਕੋਈ ਦਾਜ ਨਹੀਂ ਲਾਉਂਗੀ।
ਕੁੜਮਾਂ ਤੋਂ।
ਮੰਮਾ ਦਾ ਤਾਂ ਇੱਕ ਸੂਟ ਵੀ ਨਹੀਂ ਮੈਂ ਲੈ ਕੇ ਆਈ।
ਅੱਛਾ,
ਜਿਹੜੇ ਮਤਲਬ ਸ਼ਗਨ ਵਿੱਚ ਆਉਂਦੇ ਨੇ ਪਹਿਲੇ ਦਿਨ, ਤੇ ਉਹ ਵੀ ਨਹੀਂ ਅਸੀਂ ਲਿਆ।
ਹਾਂ, ਕੁਛ ਵੀ ਨਹੀਂ ਸੀਗਾ।
ਮਿਲਣੀਆਂ 'ਚ ਕਿਸੇ ਨੂੰ ਛਾਂਪ ਪਾਉਣੀ ਹੁੰਦੀ ਆ, ਫਿਰ ਉਹ ਉਹ ਰੀਤੀ ਰਿਵਾਜ ਕਿਹੋ ਜਿਹੇ ਰਹੇ, ਉਹ ਦੱਸਿਓ ਮੈਨੂੰ।
ਉਹ ਫਿਰ ਸਾਡੇ ਜਿਹੜੇ ਕੁੜਮ ਸਾਹਿਬਾਨ ਸੀ, ਉਹਨਾਂ ਨੇ ਸਾਡਾ ਫੁੱਲਾਂ ਦੇ ਗੁਲਦਸਤਿਆਂ ਨਾਲ ਸਵਾਗਤ ਕੀਤਾ ਸਾਡਾ। ਗਲਾਂ 'ਚ ਸਰੋਪੇ ਪਾਏ ਸਾਡੇ ਤੇ ਹੱਥਾਂ 'ਚ ਗੁਲਦਸਤੇ ਫੁੱਲਾਂ ਦੇ ਦੇ ਕੇ ਸਾਡਾ ਸਵਾਗਤ ਕੀਤਾ। ਬਿਲਕੁਲ ਅਸੀਂ ਕੋਈ ਸਾਡੇ ਵਾਸਤੇ ਛਾਂ ਮੁੰਦਰੀ ਜਾਂ ਕੋਈ ਸਾਡੇ ਵਾਸਤੇ ਜਾਂ ਕੋਈ ਫਰਨੀਚਰ ਜਾਂ ਹੋਰ ਪੇਟੀ ਬਿਸਤਰਾ ਜੋ ਵੀ ਗੱਡੀ, ਕੁਛ ਨਹੀਂ, ਅਸੀਂ ਕੱਖ ਨਹੀਂ ਲੈਣਾ। ਅਸੀਂ ਇੱਕ ਬੱਚਾ ਲੈਣਾ, ਅਸੀਂ ਉਹ ਬੱਚੇ ਨੂੰ ਅਸੀਂ ਉਹਦੀ ਧੀ ਬਣਾਉਣਾ।
ਅੱਛਾ, ਅਹ, ਤੁਹਾਡੇ ਨਾਲ ਰਿਸ਼ਤੇਦਾਰ ਨਹੀਂ ਗੁੱਸੇ ਹੋਏ? ਕਈ ਕਹਿੰਦੇ ਹੁੰਦੇ ਆ ਵੀ ਮਾਮੇ ਫੱਫੜ।
ਅਸੀਂ ਉਹ ਸਾਰਿਆਂ ਨੂੰ ਅਸੀਂ ਉਹਦੇ ਘਰੋਂ ਬਣਾ ਕੇ ਦਿੱਤੇ ਜੀ ਸਭ ਕੱਪੜੇ ਜੋ ਵੀ ਦੇਣੇ ਸੀਗੇ ਜੀ, ਅਸੀਂ ਉਹਨਾਂ ਦੀ ਡਿਮਾਂਡ ਅਸੀਂ ਪੂਰੀ ਕਰਤੀ ਅਸੀਂ ਜੋ। ਹਾਂਜੀ, ਜੋ ਜੋ ਵੀ ਸਾਡੇ ਕੁੜਮਾਂ ਨੇ ਦੇਣੇ ਸੀਗੇ ਜੀ, ਉਹ ਅਸੀਂ ਆਪਦੇ ਘਰੋਂ ਬਣਾ ਕੇ ਸਭ ਨੂੰ ਦਿੱਤੇ।
ਅੱਛਾ, ਉਹ ਆਪਦੇ ਘਰਾਂ ਦੇ। ਬਹੁਤ ਵੱਡੀ ਗੱਲ ਹੈ ਇਹ।
ਜੋ ਕੁਝ ਹੁੰਦੇ ਸਾਡੇ ਜੋ ਰੀਤੀ ਰਿਵਾਜ ਹੈਗੇ, ਜੋ ਕੁਝ ਦੇਣਾ ਅਸੀਂ ਭੈਣਾਂ ਨੂੰ, ਨਾਨਕਿਆਂ ਨੂੰ, ਭੂਆ ਨੂੰ, ਜੋ ਕੁਝ ਵੀ ਚਾਚੇ ਤਾਇਆਂ ਨੂੰ ਜੋ ਕੁਝ ਦੇਣਾ, ਉਹ ਅਸੀਂ ਆਪਦੇ ਘਰੋਂ ਬਣਾ ਕੇ ਦਿੱਤੇ।
ਤੁਹਾਡੇ ਕੁੜਮਾਂ ਨੇ ਨਹੀਂ ਆਖਿਆ ਵੀ ਨਹੀਂ ਸਾਡਾ ਇੰਨਾ ਕੁ ਤਾਂ ਬਣਦਾ ਗਾ ਵੀ?
ਨਹੀਂ, ਉਹ ਬਹੁਤ ਜ਼ੋਰ ਲਾਇਆ ਸੀਗਾ ਜੀ, ਉਹ ਤਾਂ ਉਹਨਾਂ ਨੇ ਬਹੁਤ ਜ਼ੋਰ ਲਾਇਆ ਸੀਗਾ ਵੀ ਅਸੀਂ ਵੀ ਕਿਵੇਂ ਸਾਨੂੰ ਲੋਕ ਕੀ ਕਹਿਣਗੇ ਜੀ।
ਹਾਂ ਹਾਂ,
ਤਾਂ ਫਿਰ ਅਸੀਂ ਨਹੀਂ ਉਸ ਗੱਲ ਦਾ ਵੀ ਅਸੀਂ ਅਸੀਂ ਤਾਂ ਬੱਚਾ ਲੈਣਾ ਇਕੱਲਾ ਸੀ ਇਸ ਗੱਲ ਤੋਂ ਵੀ ਅਸੀਂ ਨਹੀਂ ਜਦੋਂ ਕਹਿ ਰਹੇ ਫਿਰ ਤਾਂ ਲੋਕਾਂ ਨੂੰ ਕੀ ਕਹਿਣਾ ਵੀ ਆਪਾਂ ਪੜ੍ਹੇ ਲਿਖੇ ਨਹੀਂ ਇਸ ਰੀਤੀ ਨੂੰ ਤੋੜਾਂਗੇ ਤਾਂ ਫਿਰ ਹੋਰ ਕੌਣ ਤੋੜੂਗਾ।
ਜਦੋਂ ਇਹਨਾਂ ਨੇ ਸਾਨੂੰ ਮਤਲਬ ਇਹ ਚੀਜ਼ ਪਤਾ ਚੱਲਦੀ ਹੈ ਕਿ ਵੀ ਐਦਾਂ ਦੀ ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ, ਤਾਂ ਮੇਰੇ ਮਨ ਦੇ ਵਿੱਚ ਇਹਨਾਂ ਪ੍ਰਤੀ ਹੋਰ ਵੀ ਇੱਜ਼ਤ ਵੱਧ ਜਾਂਦੀ ਹੈ। ਤਾਂ ਜੇ ਅੱਜ ਇਹਨਾਂ ਨੇ ਮੈਨੂੰ ਆਪਣੀ ਧੀ ਬਣਾਇਆ ਤਾਂ ਮੈਂ ਇਹਨਾਂ ਨੂੰ ਆਪਣਾ ਮਾਂ-ਬਾਪ ਬਣਾਇਆ ਹੋਇਆ। ਤਾਂ ਇਹ ਵੀ ਮੇਰੇ ਲਈ ਓਨੇ ਹੀ ਜ਼ਿਆਦਾ ਜ਼ਰੂਰੀ ਨੇ ਜਿੰਨੀ ਮੈਂ ਇਹਨਾਂ ਲਈ ਜ਼ਰੂਰੀ ਹਾਂ।
ਵੀ ਇਹਨਾਂ ਨੇ ਮੰਗ ਕੇ ਦਾਜ ਲਿਆ ਹੁੰਦਾ ਹਨਾ, ਇਹ ਗੱਡੀ ਦਿਓ, ਸੋਨਾ ਦਿਓ, ਇਹਨੂੰ ਛਾਂਪਾਂ ਛੱਲੇ ਪਾਓ। ਤੁਹਾਨੂੰ ਲੱਗਦਾ ਵੀ ਤੁਹਾਡੇ ਰਿਸ਼ਤੇ 'ਚ ਇੰਨੀ ਨੇੜਤਾ, ਇੰਨਾ ਪਿਆਰ ਇਹ ਹੋਣਾ ਸੀ ਬਰਕਰਾਰ?
ਨਹੀਂ, ਦੇਖੋ, ਫਿਰ ਮਨ ਦੇ ਵਿੱਚ ਨਾ ਇੱਕ ਉਹ ਖਟਾਸ ਆ ਜਾਂਦੀ ਹੈ ਕਿ ਹਾਂ ਵੀ ਇਹਨਾਂ ਨੇ ਨਾਲੇ ਤਾਂ ਮੈਨੂੰ ਆਪਣੀ ਬਣਾ ਕੇ ਲੈ ਕੇ ਚੱਲੇ ਆ ਤੇ ਨਾਲ ਇੰਨੀਆਂ ਸਾਰੀਆਂ ਡਿਮਾਂਡਸ ਕਰ ਰਹੇ ਆ, ਤਾਂ ਫਿਰ ਉਹ ਚੀਜ਼ ਨਹੀਂ ਬਣਦੀ। ਫਿਰ ਜਿੰਨਾ ਮਰਜ਼ੀ ਉਹ ਸਾਨੂੰ ਇੱਥੇ ਸੁੱਖ ਸਹੂਲਤਾਂ ਦੇਣ, ਪਰ ਕਿਤੇ ਨਾ ਕਿਤੇ ਇਹ ਚੀਜ਼ ਮਨ ਦੇ ਵਿੱਚ ਰਹਿ ਜਾਂਦੀ ਹੈ ਕਿ ਉਸ ਟਾਈਮ ਇਹਨਾਂ ਨੇ ਇਹ ਡਿਮਾਂਡ ਕੀਤੀ ਸੀ।
ਬਿਲਕੁਲ ਜੀ, ਜਦੋਂ ਅਸੀਂ ਬੱਚੇ ਨੂੰ ਉਹਦੀ ਬੇਟੀ ਬਣਾ ਕੇ ਲੈ ਕੇ ਆਉਣਾ ਤਾਂ ਫਿਰ ਅਸੀਂ ਦਾਜ ਲਵਾਂਗੇ ਤਾਂ ਫਿਰ ਜਿਹੜੀ ਨੂੰਹ ਬੇਟੀ ਨਹੀਂ ਬਣੇਗੀ,
ਰਾਈਟ, ਸਹੀ ਗੱਲ।
ਫਿਰ ਤਾਂ ਉਹ ਬੇਟੀ ਨਹੀਂ ਬਣੇਗੀ ਕਿ ਉਹਦੇ ਮਨ 'ਚ ਉਹ ਰਹੂਗੀ ਮੇਰੇ ਮਾਪਿਆਂ ਨੂੰ ਇਹਨਾਂ ਨੇ ਡਿਮਾਂਡ ਕੀਤੀ ਲਿਆ ਕੁਛ ਵੀ। ਜਦੋਂ ਅਸੀਂ ਉਹ ਬੱਚਾ ਹੀ, ਅਸੀਂ ਦੋਨੋਂ ਪਰਿਵਾਰ ਹੀ ਇੱਕ ਹੋ ਗਏ, ਉਹਨਾਂ ਦਾ ਬੱਚਾ ਸਾਡਾ ਬੱਚਾ ਹੋ ਗਿਆ, ਤੇ ਫਿਰ ਅਸੀਂ ਦਾਜ ਕਿਉਂ ਲਵਾਂਗੇ? ਤਾਂ ਇਹਨਾਂ ਨੇ ਜਾਮਨੀ ਸਾਹਿਬ ਗੁਰਦੁਆਰਾ ਸਾਹਿਬ ਕਿਹਾ ਸੀ ਵੀ ਮੈਂ ਜਦੋਂ ਨੂੰਹਾਂ ਲਿਆਵਾਂਗੀ ਮੈਂ ਦਾਜ ਨਹੀਂ ਲਵਾਂਗੀ।